King Stallion Gajraj palace line ਦਾ ਬਹੁਤ ਹੀ ਬਿਹਤਰੀਨ ਤੇ ਮਜ਼ਬੂਤ ਘੋੜਾ ਦਿਖਾਉਣਾ ਤੁਹਾਨੂੰ। ਬੜੇ ਸ਼ੋਆਂ ਦਾ ਜੇਤੂ ਘੋੜਾ ਗਜਰਾਜ। ਗਜਰਾਜ ਦੀ ਛਾਤੀ ਦਾ ਮੈਂ ਫੈਨ ਹੋ ਗਿਆ, ਕਿਉਂਕਿ ਇਹਦਾ ਜਿਹੜਾ ਸਟਰਕਚਰ ਆ ਬਾਈ, ਬਹੁਤ ਹੀ ਹੈਵੀ ਬੋਨ ਆ। ਸਾਹਨ ਦੇ ਵਿੱਚ ਜੋ ਖੂਬੀਆਂ ਹੋਣੀਆਂ ਚਾਹੀਦੀਆਂ ਨੇ, ਲੰਮੀ ਧੌਣ, ਚੌੜੀ ਛਾਤੀ ਤੇ ਛੋਟੀ ਗਾਮਚੀ। ਬਾਕੀ ਪਿੱਠ ਪੁੜਾ, ਇਹਦਾ ਫੇਸ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ। ਤੇ ਸਕਿਨ ਦੇ ਤੇ ਇਹਦੇ ਕਹਿਣੇ ਕੀ ਨੇ, ਬਹੁਤ ਹੀ ਪਤਲੀ ਸਕਿਨ ਦਾ ਘੋੜਾ ਗਜਰਾਜ। ਗਜਰਾਜ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਨਾ ਹੀ ਇਹਨੂੰ ਕਿਸੇ ਐਡਵਰਟਾਈਜ਼ਮੈਂਟ ਦੀ ਲੋੜ ਆ। ਘੋੜਾ ਕੁਝ ਸਮਾਂ ਪਹਿਲਾਂ ਬਾਈ ਨੇ ਬੰਦ ਰੱਖਿਆ ਤੇ ਇਸ ਸੀਜ਼ਨ ਦੇ ਵਿੱਚ ਹੁਣ ਫੇਰ ਦੁਬਾਰਾ ਓਪਨ ਕਰਨ ਲੱਗੇ ਆ ਜੀ ਗਜਰਾਜ ਨੂੰ। ਗਜਰਾਜ ਦੇ ਜੇ ਮੈਂ ਬੱਚਿਆਂ ਦੀ ਗੱਲ ਕਰਾਂ, ਭਾਵੇਂ ਜ਼ਾਰਾ ਘੋੜੀ ਦੀ, ਹੋਰ ਵੀ ਬਹੁਤ ਸਾਰੀਆਂ ਘੋੜੀਆਂ ਤੇ ਚੰਗੇ ਘੋੜੇ ਬਣੇ ਹੋਏ ਆ ਗਜਰਾਜ ਦੇ ਨੇ। ਤੇ ਗਜਰਾਜ ਉਹ ਘੋੜਾ ਜਦੋਂ ਇਹ ਪੰਜਾਬ ਦੇ ਵਿੱਚ ਆਇਆ ਤਾਂ ਬਹੁਤ ਘੋੜੀ ਮੇਟ ਕੀਤੀ ਹੈ ਇਸ ਘੋੜੇ ਨੇ ਤੇ ਬਹੁਤ ਚੰਗੇ ਰਿਜ਼ਲਟ ਆਏ ਨੇ। ਹੁਣ ਵੀ ਜਿਸ ਦਿਨ ਮੈਂ ਗਿਆ ਸੀ, ਉਸ ਦਿਨ ਘੋੜੀ ਸੂਣ ਵਾਲੀ ਸੀ ਗਜਰਾਜ ਤੋਂ ਤੇ ਆਹ ਬੱਚਾ ਆਇਆ ਬਹੁਤ ਸੋਹਣਾ। ਇਹਨੂੰ ਇੱਕ ਦੋ ਦਿਨ ਹੋਇਆ ਜੇ ਬੱਚੇ ਨੂੰ, ਇੱਕ ਦਿਨ ਦੇ ਦੀ ਫੋਟੋ ਆ ਇਹ। ਤੇ ਮਾਰ ਕੇ ਪੱਖੋਂ, ਕੰਨਾਂ ਕੁੰਨਾਂ ਪੱਖੋਂ ਬਹੁਤ ਚੰਗਾ ਬੱਚਾ ਆਇਆ।